ਐਤਕੀ ਤਾਂ ਚਾਅ ਹੀ ਬਹੁਤ ਚੜਿਆ ਪਿਆ ਲੋਕਾਂ ਨੂੰ ਰੱਖੜੀ ਦਾ, ਤੇ ਵੀ ਰੱਖੜੀ ਬੰਨਣੀ ਹੈ, ਚਲੋ ਹੋਣਾ ਵੀ ਚਾਹੀਦਾ। ਸੋ ਮੈਂ ਦੇਖ ਰਹੀ ਹਾਂ ਇੱਥੇ ਰੱਖੜੀਆਂ ਵਿਕ ਰਹੀਆਂ ਨੇ। ਲੈ ਲਈਆਂ ਰੱਖੜੀਆਂ ਤੁਸੀਂ?
ਹਾਂਜੀ, ਲਈ ਜਾਂਦੇ ਹਾਂ ਜੀ।
ਅੱਛਾ, ਤੇ ਕਿੰਨੀਆਂ ਕੁ ਲੈ ਲਈਆਂ?
ਅਸੀਂ 20 ਕੁ ਲਿੱਤੀਆਂ।
20 ਕੁ ਲਿੱਤੀਆਂ?
ਹਾਂਜੀ।
ਇੰਨੀਆਂ, ਮਤਲਬ 20, ਇੰਨੀ ਜ਼ਿਆਦਾ, ਇੰਨੇ ਜ਼ਿਆਦਾ ਭਰਾ ਨੇ ਤੁਹਾਡੇ?
ਹਾਂਜੀ, ਹਾਂਜੀ।
ਪਿਆਰ ਹੀ ਇੰਨਾ ਹੈ ਨਾ।
ਹਾਂਜੀ, ਹਾਂਜੀ।
ਅੱਛਾ, ਤੇ ਮੈਨੂੰ ਇਹ ਦੱਸੋ।
ਭਾਬੀਆਂ, ਬੱਚੇ ਵਾਸਤੇ ਵੀ ਇਕੱਠੇ ਲੈ ਲਿਆ।
ਅੱਛਾ, ਹੁਣ ਬੱਚਿਆਂ ਦੇ ਵੀ ਤੇ ਭਾਬੀਆਂ ਦੇ ਵੀ ਬੰਨਣੀ ਹੁੰਦੀ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਅੱਛਾ।
ਵੀ ਚਾਰ ਬ੍ਰਦਰ, ਚਾਰ ਭਰਜਾਈਆਂ ਹੋ ਗਈਆਂ, ਉਹਨਾਂ ਵਾਸਤੇ ਵੀ ਲੈਣੀ ਪੈਂਦੀ ਹੈ।
ਵਾਹ, ਤੇ ਕਿੰਨਾ ਕੁ ਚਾਅ ਆਇਆ ਤੁਹਾਨੂੰ?
ਵਾਧੂ ਜੀ, ਵਾਧੂ।
ਸੂਟ ਸਾਟ ਸਵਾ ਲਿਆ?
ਵਾਧੂ, ਤਿੰਨ ਚਾਰ।
ਵਾਹ, ਹਜੇ ਹੋਰ ਲੈ ਕੇ ਵੀ ਆਉਣੇ ਆ।
ਹਾਂਜੀ, ਹਾਂਜੀ।
ਗਿਫਟ ਵੀ ਮਿਲਣੇ ਆ ਨਾ।
ਵਾਧੂ, ਆਹ ਦੇਖੋ, ਲੈ ਕੇ ਚੱਲਿਆ ਵੇ।
ਅੱਛਾ, ਮਠਿਆਈ ਮਠੂਈ ਲੈ ਲਈ?
ਮਠਿਆਈ ਐਕਸਟਰਾ, ਹਾਂਜੀ। ਹੋਰ ਉੱਥੇ ਵੀ ਜਾ ਕੇ ਲੈ ਲਾਂਗੇ।
ਅੱਛਾ, ਅੱਛਾ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਰੱਖੜੀ ਦਾ ਤਿਉਹਾਰ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈ?
ਜੀ, ਉਹ ਤਾਂ ਜਿਨ੍ਹਾਂ ਦੇ ਭਰਾ ਨਹੀਂ ਹੁੰਦੇ, ਉਹਨਾਂ ਤੋਂ ਪੁੱਛ ਕੇ ਦੇਖੋ, ਬਹੁਤ ਜ਼ਰੂਰੀ ਹੈ ਜੀ। ਹਾਂ, ਬਹੁਤ।
ਬਿਲਕੁਲ।
ਆਏ ਸਾਲ ਚਾਅ ਹੁੰਦਾ ਵੀ ਚਾਹੇ ਇੱਕ ਉਹ ਹੁੰਦਾ ਹੈ, ਚਾਅ ਹੀ ਹੁੰਦਾ ਹੈ। ਕੋਈ ਜ਼ਰੂਰੀ ਨਹੀਂ ਪੈਸੇ ਲੈਣੇ ਆ ਅਸੀਂ ਜਾਂ ਕੋਈ ਜਾਣਾ ਹੈ। ਬਸ ਇੱਕ ਮੋਹ ਹੁੰਦਾ ਹੈ, ਭੈਣ ਭਰਾ ਦਾ ਪਿਆਰ ਹੁੰਦਾ ਹੈ ਵੀ ਚੱਲ ਅਸੀਂ ਜਾਈਏ, ਮਿਲ ਕੇ ਆਈਏ ਉਹਨਾਂ ਨੂੰ। ਜੇ ਕਿ ਮਿਲੇ ਨਹੀਂ ਤਾਂ ਬਸ ਸਾਲ ਬਾਅਦ ਚੱਲ ਇੱਕ ਦੂਜੇ ਨਾਲ ਗੱਲਬਾਤ ਕਰ ਲੈਂਦੇ ਆ।
ਬਿਲਕੁਲ।
ਤੇ ਮਿਲ ਲੈਂਦੇ ਆ, ਚੱਲ ਦੁੱਖ ਸੁੱਖ ਕਰ ਲੈਂਦੇ ਆ, ਚਾਰ ਬਾਤ ਗੱਲਾਂ ਕਰ ਲੈਂਦੇ ਆ, ਇਹੀ ਹੁੰਦਾ ਹੈ।
ਬਿਲਕੁਲ, ਹੁਣ ਫਿਰ ਆਏਂ ਆ ਵੀ ਸਹੁਰਿਆਂ ਤੋਂ ਛੁੱਟੀ ਵੀ ਮਿਲ ਜਾਂਦੀ ਹੈ ਨਾ ਰੱਖੜੀ ਵਾਲੇ ਦਿਨ।
ਜੀ, ਜੀ, ਹਾਂਜੀ,
ਓਦਾਂ ਮਿਲਦੀ ਨਹੀਂ ਹੈਗੀ ਹੈ ਨਾ। ਕਹਿ ਦਿੰਦੇ ਨੇ ਕੰਮ ਦਾ ਸਰਦਾ ਨਹੀਂ ਹੈਗਾ, ਹੈ ਨਾ?
ਹਾਂਜੀ, ਹਾਂਜੀ, ਬਿਲਕੁਲ ਜੀ।
ਅੱਛਾ, ਤੁਸੀਂ ਵੀ ਰੱਖੜੀਆਂ ਲਿੱਤੀਆਂ ਨੇ? ਅੱਛਾ, ਤੇ ਕਿੱਥੇ ਤੁਹਾਡੇ ਭਰਾ ਕਿੱਥੇ ਨੇ?
ਫਰੀਦਪੁਰ।
ਹੈਂ?
ਫਰੀਦਪੁਰ। ਘਰੇ ਆ।
ਅੱਛਾ, ਅੱਛਾ, ਘਰੇ ਆ।
ਮਾਮੇ ਦੇ ਮੁੰਡੇ ਹੋ ਗਏ। ਹਾਂਜੀ, ਇਹ ਦੋ ਬੇਟੀਆਂ ਹੀ ਆ।
ਇੰਗਲਿਸ਼ ਟੱਚ ਜਿਹਾ ਆਉਂਦਾ ਇਹਨਾਂ ਦੀ ਬੋਲੀ ਦੇ ਵਿੱਚ।
ਹਾਂਜੀ, ਮਾੜਾ ਮੋਟਾ ਬੋਲ ਲੈਂਦੀ ਹੈ।
ਹਾਂ, ਮੈਨੂੰ ਲੱਗਿਆ ਕਿਤੇ ਬਾਹਰੋਂ ਆਏ ਆ ਜਵਾਕ ਸਾਡੇ, ਹੈਂ?
ਨਹੀਂ।
ਬਠਿੰਡਾ ਘੱਟ ਆ ਆਪਣਾ ਕੈਨੇਡਾ ਤੋਂ?
ਨਾ।
ਨਾ, ਬਿਲਕੁਲ ਵੀ ਨਹੀਂ। ਅੱਛਾ, ਮੈਨੂੰ ਦੱਸੋ ਫਿਰ ਰੱਖੜੀ ਤੇ ਕੀ ਗਿਫਟ ਲੈਣਾ ਭਰਾ ਤੋਂ?
ਸੂਟ।
ਸੂਟ ਲੈਣਾ? ਸਲਵਾਰ ਸੂਟ ਕਿ ਉਹ ਜੰਪ ਸੂਟ ਕਿ ਉਹ?
ਸਲਵਾਰ ਸੂਟ।
ਵਾਹ ਬਈ ਵਾਹ, ਕਿੰਨੀ ਪਿਆਰੀ ਕੁੜੀ, ਸੂਟ ਪਾਉਣ ਦਾ ਸ਼ੌਂਕ ਆ? ਕਿਹੜੀ ਕਲਾਸ ਪੜ੍ਹਦੇ ਹੋ?
7th।
7th class ਪੜ੍ਹਦੇ ਹੋ। ਅੱਛਾ, ਹੁਣ 8ਵੀਂ ਚ ਹੋ ਗਏ?
ਯੈਸ।
ਅੱਛਾ, ਤੇ ਫਿਰ 8ਵੀਂ ਤਾਂ ਬੋਰਡ ਦੀ ਆ।
ਹਾਂਜੀ।
ਕੱਢ ਲਓਗੇ? ਪੜ੍ਹਨ ਚ ਇੰਟੈਲੀਜੈਂਟ?
ਤੀਆਂ ਦਾ ਤੇ ਸੂਟ ਸਵਾਇਆ ਨੇ।
ਅੱਛਾ।
ਹਾਂਜੀ।
ਬੱਚਿਆਂ ਨੂੰ ਬੜਾ ਸ਼ੌਂਕ ਹੁੰਦਾ ਨਾ ਕਿ ਕੱਪੜੇ ਸੂਟ ਸਾਟ ਵਧੀਆ ਸਮਾਈਏ, ਹਰ ਤਿਉਹਾਰ ਦੇ ਵਿੱਚ ਹੀ ਹੁੰਦਾ ਹੈ ਨਾ, ਘਰ ਦੇ ਜਿਵੇਂ ਲੈ ਕੇ ਦਿੰਦੇ ਨੇ।
ਹਾਂਜੀ।
ਅੱਛਾ, ਤੇ ਫਿਰ ਵੱਡੇ ਹੋ ਕੇ ਕੀ ਬਣਨਾ?
ਪੁਲਿਸ।
ਮੈਨੂੰ ਡਰ ਲੱਗ ਰਿਹਾ, ਮੈਂ ਚੱਲੀ ਆ, ਇਹਨੇ ਕਾਰਵਾਈ ਕਰ ਦੇਣੀ ਹੈ ਮੇਰੇ ਤੇ।